ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਅਸੀਂ ਅੱਜ ਪਹੁੰਚੇ ਹਾਂ ਮਹਿਲਾ ਚੌਂਕ ਦੇ ਸ- ਸਰਕਾਰੀ ਸਕੂਲ ਦੇ ਵਿੱਚ। ਸਾਡੇ ਆਉਣ ਦਾ ਕਾਰਨ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਸਕੂਲ ਮੇ- ਮੈਨੇਜਮੈਂਟ ਕਮੇਟੀ ਹੈ, ਮਾਫ ਕਰਨਾ, ਉਹਨਾਂ ਦਾ ਦੁਬਾਰਾ ਗਠਨ ਕਰਨ ਦੇ ਜੋ ਆਦੇਸ਼ ਆਏ ਨੇ, ਉਹਨਾਂ ਦੇ ਤਹਿਤ ਅੱਜ ਨਵੀਂ ਮੈਨੇਜਮੈਂਟ ਕਮੇਟੀ ਆ ਉਹਦਾ ਗਠਨ ਕੀਤਾ ਹੈ। ਜੋ ਪੁਰਾਣੀ ਮੈਨੇਜਮੈਂਟ ਕਮੇਟੀ ਸੀ ਉਸ ਨੂੰ ਭੰਗ ਕਰਕੇ ਦੁਬਾਰਾ ਕਮੇਟੀ ਦਾ ਗਠਨ ਕੀਤਾ ਹੈ। ਸੋ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਜੋ ਸਾਡੇ ਖਾਸ ਮਹਿਮਾਨ ਆ, ਸਾਡੇ ਗ੍ਰਾਮ ਪੰਚਾਇਤ ਮਹਿਲਾ ਚੌਂਕ ਦੇ ਸਤਿਕਾਰਯੋਗ ਸਰਪੰਚ ਸ੍ਰੀ ਰਵਿੰਦਰ ਸਿੰਘ ਜੀ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਆਪਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਨਵੀਂ ਕਮੇਟੀ ਬਣੀ ਹੈ, ਚੈਨਲ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸੁਚਾਰੂ ਢੰਗ ਦੇ ਨਾਲ ਸਕੂਲ ਦੀ ਉੱਨਤੀ ਵਾਸਤੇ ਪਰਮਾਤਮਾ ਇਹਨਾਂ ਨੂੰ ਕੰਮ ਕਰਨ ਦੀ ਸ਼ਕਤੀ ਦੇਵੇ। ਤੋਂ ਸਭ ਤੋਂ ਪਹਿਲਾਂ ਅਸੀਂ ਪਰਮਿੰਦਰ ਜੀ ਨਾਲ ਗੱਲਬਾਤ ਕਰਾਂਗੇ ਤੇ ਬਿਨਾਂ ਦੇਰ ਕੀਤੇ ਪਰਮਿੰਦਰ ਜੀ ਕੋਲ ਚੱਲਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਸਰ, ਅੱਜ ਮੈਨੇਜਮੈਂਟ ਕਮੇਟੀ ਦਾ ਗਠਨ ਹੋਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਜਿਹੜੀਆਂ ਸਕੂਲ ਮੈਨੇਜਮੈਂਟ ਕਮੇਟੀਆਂ ਨੇ ਲੰਮੇ ਸਮੇਂ ਤੋਂ ਸਕੂਲਾਂ ਦੀ ਵੈਲਫੇਅਰ ਵਾਸਤੇ ਕੰਮ ਕਰ ਰਹੀਆਂ ਨੇ। ਸਾਡੀ ਜਿਹੜੀ ਇਸ ਤੋਂ ਪਹਿਲਾਂ ਜਿਹੜੀ ਕਮੇਟੀ ਸੀ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਜਿਸ ਦੇ ਚੇਅਰਮੈਨ ਸਰਦਾਰ ਨਾਜ਼ਰ ਸਿੰਘ ਜੀ ਸੀਗੇ, ਅਤੇ ਉਸ ਨੇ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਸਾਡਾ ਹਲਕਾ ਜਿਹੜਾ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਖੇਤਰ ਦੇ ਵਿੱਚ ਸਾਡਾ ਪਿੰਡ ਪੈਂਦਾ। ਉਹਨਾਂ ਵੱਲੋਂ ਬੜੀਆਂ ਭਰਵੀਆਂ ਗਰਾਂਟਾਂ ਇਸ ਸਕੂਲ ਦੇ ਲਈ ਦਿੱਤੀਆਂ ਗਈਆਂ ਨੇ। ਸਾਡੇ ਵਿਚਕਾਰ ਸਾਡੇ ਮਾਨਯੋਗ ਸਰਪੰਚ ਸਰਦਾਰ ਰਵਿੰਦਰ ਸਿੰਘ ਜੀ ਮਾਨ, ਜਿਹੜੇ ਕਿ ਚੀਮਾ ਸਾਹਿਬ ਨੇ ਇਸ ਕਮੇਟੀ ਦੇ ਲਈ ਨੋਮੀਨੇਟ ਕੀਤੇ ਨੇ, ਅਤੇ ਨਵੀਂ ਕਮੇਟੀ ਦੀ ਚੋਣ ਹੋਈ ਹੈ। ਮੈਡਮ ਨਵਰਾਜ ਕੌਰ ਸਾਡੇ ਮੈਂਬਰ ਸਕੱਤਰ ਅਤੇ ਸਾਰੇ ਚੇਅਰਮੈਨ ਨਾਜ਼ਰ ਸਿੰਘ ਜੀ ਅਤੇ ਵਾਈਸ ਚੇਅਰਮੈਨ ਮਹਿੰਦਰ ਸਿੰਘ ਜੀ, ਗਗਨਦੀਪ ਸਿੰਘ ਜੀ, ਕੁਛ ਮੈਂਬਰ ਨੇ ਜਿਹੜੇ ਸਾਡੇ ਪੁਰਾਣੀ ਕਮੇਟੀ ਵਾਲੇ ਨੇ, ਕਿਉਂਕਿ ਉਹਨਾਂ ਨੇ ਲੰਮਾ ਸਮਾਂ ਸਾਡਾ ਜਿਹੜਾ ਸਾਥ ਹੈ ਨਿਭਾਇਆ। ਅਤੇ ਅਸੀਂ ਸਾਰੀ ਨਵੀਂ ਕਮੇਟੀ, ਕਿਉਂਕਿ ਕਮੇਟੀ ਹੈ ਜਿਹੜੀ ਉਹ ਨਗਰ ਦੇ ਆਧਾਰਿਤ ਹੈ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਵਿਸ਼ੇਸ਼ ਤੌਰ 'ਤੇ ਉਹਨਾਂ ਬੱਚਿਆਂ ਦੇ ਮਾਪਿਆਂ ਦੇ ਉੱਤੇ ਆਧਾਰਿਤ ਹੈ, ਕਿਉਂਕਿ ਅਧਿਆਪਕ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਹ ਸਕੂਲ ਹੈ ਜਿਹੜਾ ਇਸ ਨਗਰ ਦੇ ਵਿੱਚ ਹੀ ਰਹਿਣਾ। ਇਸ ਕਰਕੇ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿੰਨੇ ਵੀ ਇਸ ਕਮੇਟੀ ਦੇ ਵਿੱਚ ਮੈਂਬਰ ਲਏ ਗਏ ਆ ਜਾਂ ਜਿਹੜੇ ਅਹੁਦੇਦਾਰ ਨੇ, ਉਹ ਇੱਥੋਂ ਦੇ ਪੜ੍ਹਨ ਵਾਲੇ ਬੱਚਿਆਂ ਤੋਂ ਲਏ ਗਏ ਆ, ਸਰਕਾਰ ਸਰਕਾਰ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ। ਉਮੀਦ ਕਰਦੇ ਹਾਂ ਇਹ ਕਮੇਟੀ ਪਹਿਲਾਂ ਨਾਲੋਂ ਵੀ ਪਹਿਲਾਂ ਦੀ ਤਰ੍ਹਾਂ ਜੋਸ਼ ਹੋਸ਼ ਦੇ ਨਾਲ ਇਸ ਸਕੂਲ ਦੀ ਵੈਲਫੇਅਰ ਦੇ ਲਈ, ਵਿਦਿਆਰਥੀਆਂ ਦੀ ਪੜ੍ਹਾਈ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਵਿਸ਼ੇਸ਼ ਯਤਨ ਹੈ ਜਿਹੜੇ ਉਹ ਸਾਡੇ ਵੱਲੋਂ ਵੀ ਕੀਤੇ ਜਾਂਦੇ ਨੇ, ਉਸ ਦੇ ਵਿੱਚ ਇਹ ਸ਼ਮੂਲੀਅਤ ਵੱਡੇ ਪੱਧਰ 'ਤੇ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਰਪੰਚ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੋ। ਦੇਖੋ, ਸਰਪੰਚ ਪਿੰਡ ਦਾ ਮੁਖੀਆ ਹੁੰਦਾ, ਉਹਨੇ ਚੌਪੱਖੀ ਵਿਕਾਸ ਪਿੰਡ ਦਾ ਕਰਨਾ ਹੁੰਦਾ, ਜਿਹਦੇ ਵਿੱਚ ਸਕੂਲ ਵੀ ਇੱਕ ਬਹੁਤ ਵੱਡੀ ਮਤਲਬ ਸੰਸਥਾ ਲਾ ਲਓ, ਇਹ ਕਹਿ ਲਓ ਵੀ ਸਭ ਨਾਲੋਂ ਵੱਡਾ ਮੰਦਰ ਸਕੂਲ ਹੈ। ਤੁਸੀਂ ਇੱਥੇ ਅੱਜ ਆਏ ਹੋ, ਸਕੂਲ ਦੀ ਮੈਨੇਜਮੈਂਟ ਕਮੇਟੀ ਨੂੰ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਨਵੀਂ ਬਣੀ ਕਮੇਟੀ ਦਾ ਵਧਾਈ ਦਿੰਦਾ ਜੀ, ਤਾਂ ਕਿ ਸਾਰੇ ਚੁਣੇ ਗਏ ਨੇ, ਜਿਹਦੇ ਵਿੱਚ ਮੈਨੂੰ ਵੀ ਐਮ ਐਲ ਏ ਦੇ ਨੁਮਾਇੰਦੇ ਵੱਲੋਂ ਪਾਇਆ ਗਿਆ। ਅਤੇ ਸਾਡਾ ਤਾਂ ਸੁਝਾਅ ਇਹੀ ਹੈ ਵੀ ਪਹਿਲਾਂ ਵੀ ਪੰਜਾਬ ਸਰਕਾਰ ਬਹੁਤ ਗੰਭੀਰ ਹੈ ਸਿੱਖਿਆ ਪ੍ਰਤੀ ਅਤੇ ਵਿਕਾਸ ਦਾ ਕ ਕਮਰਿਆਂ ਕੁਮਰਿਆਂ ਲਈ ਗ੍ਰਾਂਟ ਬਹੁਤ ਆ ਰਹੀ ਹੈ। ਅੱਗੇ ਵੀ ਸਾਡਾ ਇਹੀ ਰਹੂਗਾ ਵੀ ਅਸੀਂ ਗ੍ਰਾਂਟਾਂ ਦਾ ਹੋਰ ਵੀ ਜ਼ੋਰ ਲਾਈਏ, ਲੈ ਕੇ ਆਈਏ ਅਤੇ ਬੱਚਿਆਂ ਦੀ ਪੜ੍ਹਾਈ ਦੇ ਭਵਿੱਖ ਨੂੰ ਦੇਖਦੇ ਹੋਏ ਅਤੇ ਬਿਲਡਿੰਗ ਨੂੰ ਹੋਰ ਵਧੀਆ ਬਣਾਈਏ।
ਬਹੁਤ ਬਹੁਤ ਧੰਨਵਾਦ ਜੀ। ਸਰਪੰਚ ਸਾਹਿਬ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਕੋਈ ਸ਼ੱਕ ਨਹੀਂ, ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਦਾ ਪਹਿਲਾ ਜੋ ਮਤਲਬ ਸਕੂਲਾਂ ਪ੍ਰਤੀ ਬਹੁਤ ਵਧੀਆ ਮਤਲਬ ਉਹਨਾਂ ਦੀ ਸੋਚ ਹੈ। ਉਹਨਾਂ ਦੀ ਦਿਨ ਰਾਤ ਇਹੀ ਸੋਚ ਚੱਲਦੀ ਰਹਿੰਦੀ ਹੈ ਕਿ ਕਿਵੇਂ ਨਾ ਕਿਵੇਂ ਸਾਡੇ ਸਕੂਲਾਂ ਨੂੰ ਉੱਨਤੀ ਦੇ ਰਾਹ 'ਤੇ ਤੋਰੀਏ ਅਤੇ ਬੱਚਿਆਂ ਦੇ ਭਵਿੱਖ ਵਾਸਤੇ ਕੋਈ ਚੰਗੀਆਂ ਚੰਗੀਆਂ ਸਕੀਮਾਂ ਲੈ ਕੇ ਆਈਏ। ਸੋ ਆਪਾਂ ਗੱਲਬਾਤ ਕਰਾਂਗੇ ਮੈਡਮ ਨਵਰਾਜ ਕੌਰ ਜੀ ਨੇ, ਜੋ ਪ੍ਰਿੰਸੀਪਲ ਨੇ। ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਅੱਜ ਮੈਨੇਜਮੈਂਟ ਕਮੇਟੀ ਦਾ ਗਠਨ ਹੋਇਆ, ਤੁਸੀਂ ਵੀ ਉਹਦੇ ਵਿੱਚ ਖਾਸ ਰੁਤਬਾ ਰੱਖਦੇ ਹੋ, ਕੁਝ ਕਹਿਣਾ ਚਾਹੋਗੇ ਜੀ?
ਹਾਂਜੀ ਸਰ, ਪੰਜਾਬ ਸਰਕਾਰ ਨੇ ਜਿਵੇਂ ਹਦਾਇਤਾਂ ਦਿੱਤੀਆਂ ਹੋਈਆਂ ਨੇ, ਸਕੂਲ ਮੈਨੇਜਮੈਂਟ ਕਮੇਟੀਆਂ ਬਣੀਆਂ ਹੋਈਆਂ ਨੇ, ਪੁਰਾਣੇ ਸਮੇਂ ਤੋਂ ਕਾਫੀ ਦੇਰ ਤੋਂ ਇਹ ਕੰਮ ਕਰ ਰਹੀਆਂ ਨੇ। ਦੋ ਹਜ਼ਾਰ ਸਤਾਈ ਤੱਕ ਲਈ, ਪੱਚੀ ਤੋਂ ਸਤਾਈ ਤੱਕ ਲਈ ਜਿਹੜੀ ਨਵੀਂ ਕਮੇਟੀ ਹੋਰ ਅੱਜ ਸਾਡੇ ਸਕੂਲ ਵਿੱਚ ਅਸੀਂ ਗਠਨ ਕੀਤਾ। ਸਾਡੇ ਵਿਧਾਨ ਸਭਾ ਹਲਕੇ ਦੇ ਆਪਣੇ ਨੋਮੀਨੀਜ਼ ਵੱਲੋਂ, ਹਰਪਾਲ ਸਿੰਘ ਜੀ ਚੀਮਾ ਵੱਲੋਂ ਆਪਣੇ ਸਰਪੰਚ ਸਾਹਿਬ ਨੂੰ ਨੋਮੀਨੀ ਇੱਥੇ ਕੀਤਾ ਗਿਆ। ਸਾਡੇ ਹਰਨਾਜ਼ਰ ਸਿੰਘ ਜੀ ਝੱਲੀ ਜਿਹੜੇ ਚੇਅਰਮੈਨ ਚੁਣੇ ਗਏ ਨੇ ਕਮੇਟੀ ਦੇ, ਅਤੇ ਮਹ ਸਰਦਾਰ ਮਹਿੰਦਰ ਸਿੰਘ ਜੀ ਵਾਈਸ ਚੇਅਰਮੈਨ ਚੁਣੇ ਗਏ ਨੇ। ਸਾਡੇ ਹੋਰ ਛੇ ਲੇਡੀਜ਼ ਮੈਂਬਰ ਨੇ, ਛੇ ਜੈਂਟਸ ਮੈਂਬਰ ਨੇ, ਹੋਰ ਦੋ ਮੈਂਬਰ ਹੈਗੇ ਨੇ ਸਾਡੇ। ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਵੇਂ ਲੇਡੀਜ਼ ਨੂੰ ਬਹੁਤ ਸਾਰਾ ਸਹਿਯੋਗ ਦੇਣ ਲਈ ਉਤਸ਼ਾਹਿਤ ਕੀਤਾ ਗਿਆ, ਸਾਡੇ ਛੇ ਮੈਂਬਰ ਜਿਹੜੇ ਨੇ ਬਹੁਤ ਜੋਸ਼ੋ ਖਰੋਸ਼ ਨਾਲ ਸਾਡੇ ਕੋਲ ਸ਼ਾਮਲ ਹੋਏ ਨੇ, ਜਿਹੜੇ ਮੈਂਬਰ ਚੁਣੇ ਗਏ ਨੇ। ਅਤੇ ਇਹ ਕਮੇਟੀਆਂ ਨੇ ਜਿਹੜੀਆਂ ਸਕੂਲ ਦੀ ਭਲਾਈ ਲਈ, ਸਰਬਪੱਖੀ ਵਿਕਾਸ ਲਈ ਬਹੁਤ ਯੋਗਦਾਨ ਪਾਉਂਦੀਆਂ ਨੇ। ਪਿਛਲੇ ਸਾਲ ਤੋਂ ਲਗਾਤਾਰ ਸਾਡੇ ਸਕੂਲ ਵਿੱਚ ਜਿਵੇਂ ਕਹਿੰਦੇ ਗ੍ਰਾਂਟਾਂ ਦਾ ਮੀਂਹ ਵੀ ਵਰਾਇਆ ਹੋਇਆ ਸਰਕਾਰ ਨੇ, ਅਤੇ ਸਕੂਲ ਵੱਲੋਂ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ, ਸਕੂਲ ਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ, ਕੋਸ਼ਿਸ਼ਾਂ ਹੁੰਦੀਆਂ ਨੇ, ਬੱਚੇ ਅੱਗੇ ਤੱਕ ਜਾਂਦੇ ਨੇ, ਜ਼ਿਲ੍ਹਾ ਲੈਵਲ ਤੱਕ ਮੱਲਾਂ ਮਾਰਦੇ ਨੇ। ਸਾ ਸਾਡੇ ਵੱਲੋਂ ਕੋਸ਼ਿਸ਼ ਹੋਊਗੀ ਕਿ ਇਹ ਜਿਹੜਾ ਪ੍ਰੋਸੈਸ ਆ ਇਹ ਚੱਲਦਾ ਰਹੇ, ਬੱਚੇ ਹੋਰ ਜ਼ੋਰ ਸ਼ੋਰ ਨਾਲ ਪੜ੍ਹਨ, ਵਧੀਆ ਸਕੂਲ ਦਾ ਨਾਂ ਨਾਲ ਨਾਲ ਪਿੰਡ ਦਾ ਨਾਂ ਰੌਸ਼ਨ ਕਰਨ। ਅਤੇ ਜਿਹੜੀ ਕੋਈ ਥੋੜ੍ਹੀ ਬਹੁਤੀ ਕਮੀ ਰਹਿ ਗਈ ਹੋਈ ਹੈ ਸਾਡੇ ਵੱਲੋਂ ਕਹਿ ਲਓ, ਜਾਂ ਬਿਲਡਿੰਗ ਵਿੱਚ ਕਿਸੇ ਨਾ ਕਿਸੇ, ਕਿਉਂਕਿ ਸਮੇਂ ਦੇ ਨਾਲ ਨਾਲ ਬਿਲਡਿੰਗ ਜਿਹੜੀ ਪੁਰਾਣੀ ਹੋ ਚੁੱਕੀ ਸੀ ਉਹਨੂੰ ਦੁਬਾਰਾ ਨਵੇਂ ਸਿਰੋਂ ਬਣਾਇਆ ਜਾ ਰਿਹਾ, ਗ੍ਰਾਂਟ ਆਈ ਹੋਈ ਸੀ। ਪੁਰਾਣੀ ਬਿਲਡਿੰਗ ਵੀ ਬਹੁਤ ਸਾਰੇ ਸਾਡੇ ਦਾਨੀ ਸੱਜਣ ਨੇ ਜਿਹੜੇ ਯੋਗਦਾਨ ਪਾਉਂਦੇ ਨੇ, ਉਹਨਾਂ ਦੇ ਸਹਿਯੋਗ ਸਹਿਯੋਗ ਨਾਲ ਬਣੀ ਹੋਈ ਆ। ਅਤੇ ਮੈਂ ਸਾਡੀ ਇਸ ਕਮੇਟੀ ਦਾ ਵਧਾਈ ਵੀ ਦਿੰਦੀ ਹਾਂ, ਸਰਪੰਚ ਸਾਹਿਬ ਦਾ, ਸਾਡੇ ਚੇਅਰਮੈਨ ਸਾਹਿਬ ਦਾ, ਸਾਰੇ ਮੈਂਬਰਾਂ ਦਾ ਨੂੰ ਇੱਥੇ ਆਉਣ 'ਤੇ ਤੁਹਾਡਾ ਵੀ ਸਰਦਾਰ ਸਰ, ਸਾਰਿਆਂ ਨੂੰ ਜੀ ਆਇਆਂ ਨੂੰ ਵੀ ਧੰਨਵਾਦ।
ਧੰਨਵਾਦ ਜੀ।
ਤੁਸੀਂ ਆਉਂਦੇ ਰਹੇ ਹੋ, ਸਾਡਾ ਸਹਿਯੋਗ ਕਰਦੇ ਨੇ, ਸਾਨੂੰ ਇਹਦੇ ਨਾਲ ਹੱਲਾਸ਼ੇਰੀ ਮਿਲਦੀ ਹੈ ਕਿ ਅਸੀਂ ਜਿਹੜੇ ਕੰਮ ਕਰ ਰਹੇ ਹਾਂ ਚੰਗੇ ਕਰ ਰਹੇ ਹਾਂ। ਜੇ ਕਿਤੇ ਕਮੀ ਪੇਸ਼ੀ ਨੇ ਸਾਨੂੰ ਜ਼ਰੂਰ ਦੱਸੋ ਤਾਂ ਕਿ ਆਪਾਂ ਇਹਨਾਂ ਨੂੰ ਸਹੀ ਕਰ ਸਕੀਏ ਅਤੇ ਅੱਗੇ ਆਪਣੇ ਸਕੂਲ ਨੂੰ ਹੋਰ ਉਚਾਈਆਂ ਵੱਲ ਲੈ ਕੇ ਚੱਲੀਏ। ਧੰਨਵਾਦ।
ਮੈਡਮ ਜੀ, ਇੱਕ ਰਹਿ ਗਿਆ, ਪਤਾ ਲੱਗਿਆ ਸੀ ਕਿ ਆਪਣਾ ਜੋ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ, ਇੱਕ ਇਹਦੇ ਵਿੱਚ ਇੱਕ ਹੋਰ ਇੱਕ ਮਤਲਬ ਕਹਿ ਲਓ ਵੀ ਤਰੱਕੀ ਹੋਈ ਹੈ, ਇੱਕ ਉੱਨਤੀ ਹੋਈ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸ੍ਰੀ ਪੀ ਐਮ, ਮਾਫ ਕਰਨਾ ਇੱਦਾਂ ਹੀ ਹੋ ਸਕਦਾ ਮੈਥੋਂ ਬੋਲਣ ਦੇ ਵਿੱਚ, ਸ੍ਰੀ ਪੀ ਐਮ ਹੈ, ਪੀ ਐਮ ਸ੍ਰੀ ਹੋਇਆ, ਮਾਫ ਕਰਨਾ, ਉਹਦੇ ਬਾਰੇ ਕੁਝ ਦੱਸੋਗੇ?
ਹਾਂਜੀ ਸਰ, ਕੇਂਦਰ ਸਰਕਾਰ ਵੱਲੋਂ ਬਹੁਤ ਸਾਰੇ ਸਕੂਲ ਅਡੋਪਟ ਕੀਤੇ ਜਾ ਰਹੇ ਨੇ ਅਤੇ ਉਸੇ ਲੜੀ ਦੇ ਤਹਿਤ ਛੇਵੇਂ ਫੇਜ਼ ਵਿੱਚ ਸਾਡਾ ਸਕੂਲ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਹਿਲਾਂ ਨੂੰ ਪੀ ਐਮ ਸ਼੍ਰੀ ਦਾ ਦਰਜਾ ਮਿਲਿਆ। ਪੀ ਐਮ ਸ਼੍ਰੀ ਜਿਹੜੇ ਨਵੇਂ ਸਕੂਲਾਂ ਦੇ ਲਈ ਹੋਰ ਇਹਨਾਂ ਨੂੰ ਉਚਾਈਆਂ ਵੱਲ ਜਾਣ ਲਈ ਸਕੀਮ ਸ਼ੁਰੂ ਕੀਤੀ ਗਈ ਹੈ ਅਤੇ ਇਹਦੇ ਵਿੱਚ ਸੈਂਟਰ ਸਰਕਾਰ ਵੱਲੋਂ ਸਾਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਬਿਲਡਿੰਗ ਦੇ ਪੱਖੋਂ ਵੀ ਅਤੇ ਹੋਰ ਜਿਹੜੀ ਨਵੀਂ ਐਜੂਕੇਸ਼ਨ ਪੋਲਿਸੀ ਕਹਿ ਲਓ ਜੋ ਉਹਦੇ ਤਹਿਤ ਜਾਂ ਹੋਰ ਨਵੀਂ ਚੀਜ਼ਾਂ ਜਿਹੜੀਆਂ ਅਡੋਪਟ ਕੀਤੀਆਂ ਜਾ ਰਹੀਆਂ ਨੇ, ਉਹਦੇ ਲਈ ਇਹ ਸਕੂਲ ਚੁਣਿਆ ਗਿਆ। ਸਾਡੇ ਸਾਰੇ ਸਟਾਫ ਨਗਰ ਨਿਵਾਸੀਆਂ ਨੂੰ ਵੀ ਕਹੂੰਗੀ, ਵਧਾਈ ਦਿੰਦੀ ਹਾਂ ਕਿ ਇਹ ਜਿਹੜਾ ਸਕੂਲ ਆ ਹੁਣ ਪਹਿਲਾਂ ਨਾਲੋਂ, ਪਹਿਲਾਂ ਵੀ ਬਹੁਤ ਤਰੱਕੀਆਂ ਕਰ ਰਿਹਾ ਸੀ, ਹੋਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਸੇ ਤਰ੍ਹਾਂ ਹੋਰ ਸਕੂਲ ਚੜ੍ਹਦੀ ਕਲਾ 'ਚ ਰਹੇ ਅਤੇ ਪੀ ਐਮ ਸ਼੍ਰੀ ਦਾ ਜਿਹੜਾ ਸਾਨੂੰ ਦਰਜਾ ਮਿਲਿਆ, ਅਸੀਂ ਹੋਰ ਇਹਨੂੰ ਉਚਾਈ ਵੱਲ ਜਾ ਸਕੀਏ।
ਵਾਹ ਜੀ ਵਾਹ। ਰਾਜ ਕੌਰ ਜੀ ਨਾਲ ਆਪਾਂ ਗੱਲਬਾਤ ਕਰੀ, ਬੜਾ ਵਧੀਆ ਲੱਗਿਆ। ਸੋ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹਦੇ ਵਿਆਹ 'ਚ ਜਾਈਏ ਉਹਦੇ ਨਾਲ ਵੀ ਗੱਲਬਾਤ ਕਰਨੀ ਜ਼ਰੂਰੀ ਹੁੰਦੀ ਹੈ। ਜਿਵੇਂ ਮੈਨੇਜਮੈਂਟ ਕਮੇਟੀ ਦਾ ਗਠਨ ਕੀਤਾ, ਇਹਨਾਂ ਦੇ ਜੋ ਮੁਖੀ ਆ ਉਹ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਹੁੰਦੇ ਨੇ। ਸੋ ਨਾਜ਼ਰ ਸਿੰਘ ਜੀ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਤੁਹਾਨੂੰ ਅੱਜ ਫਿਰ ਦੁਬਾਰਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਪਿਛਲੇ ਕੰਮਾਂ ਨੂੰ ਦੇਖਦੇ ਹੋਏ ਦੁਬਾਰਾ ਫਿਰ ਤੁਹਾਨੂੰ ਇਹ ਜ਼ਿੰਮੇਵਾਰੀ ਮਿਲੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਜੀ ਵੀ ਪਿੰਡ ਸਕੂਲ ਦਾ ਜਿਹੜਾ ਵੀ ਕੰਮ ਆ, ਸਾਰਾ ਕੰਮ ਪਹਿਲਾਂ ਨਾਲੋਂ ਵੱਧ ਕਰਾਂਗੇ ਅਤੇ ਬਾਕੀ ਸਾਡੇ ਸਰਪੰਚ ਸਾਹਿਬ ਨੇ ਅਤੇ ਐਮ ਐਲ ਏ ਸਾਹਿਬ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਦਾ ਬਹੁਤ ਧੰਨਵਾਦ ਹੈ, ਸਾਨੂੰ ਗ੍ਰਾਂਟਾਂ ਦੇ ਰਹੇ ਨੇ ਅਤੇ ਇਹਦੇ ਕਰਕੇ ਵੀ ਅਸੀਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਸਾਰਿਆਂ ਦਾ।
ਵਾਹ ਜੀ ਵਾਹ ਜੀ। ਹਾਂ ਜੀ, ਆਪਾਂ ਸਰਪੰਚ ਸਾਹਿਬ ਨਾਲ, ਪਰਮਿੰਦਰ ਜੀ ਨਾਲ, ਨਮਰਾ ਮੈਡਮ ਨਵਰਾਜ ਕੌਰ ਜੀ ਤੇ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰੀ, ਬੜਾ ਵਧੀਆ ਲੱਗਿਆ। ਸੋ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੇ, ਸਭ ਨੂੰ ਪਹਿਲਾਂ ਤਾਂ ਜਿਹੜੇ ਮੈਂਬਰ ਚੁਣੇ ਗਏ ਆ ਬੜੇ ਭਾਗਾਂ ਵਾਲੇ ਆ, ਕਾਰਨ ਸਕੂਲ ਦੇ ਵਿੱਚ ਪੰਜ ਸੌ ਤੋਂ ਉੱਪਰ ਬੱਚਾ ਪੜ੍ਹਦਾ, ਉਹਦੇ ਵਿੱਚੋਂ ਤੁਹਾਨੂੰ ਚੁਣਿਆ ਗਿਆ, ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਹਾਡੇ ਬੱਚੇ ਵਧੀਆ ਨੇ। ਦੇਖੋ, ਇਹ ਹੁੰਦਾ ਬੰਦੇ ਦਾ ਕੰਮ ਦੇਖ ਕੇ ਜਾਂ ਉਹਦੀ ਲਗਨ ਦੇਖ ਕੇ ਚੁਣਿਆ ਜਾਂਦਾ। ਤੇ ਸਾਰੀ ਕਮੇਟੀ ਨੂੰ, ਜੋ ਸਕੂਲ ਮੈਨੇਜਮੈਂਟ ਕਮੇਟੀ ਹੈ, ਸਾਰੀ ਨੂੰ ਇੱਕ ਵਾਰੀ ਫੇਰ ਦੁਬਾਰਾ ਤੋਂ ਮੁਬਾਰਕਾਂ। ਖਾਸ ਕਰਕੇ ਸਾਡੇ ਸਰਪੰਚ ਸਾਹਿਬ ਦਾ ਦੁਬਾਰਾ ਤੋਂ ਫੇਰ ਬਹੁਤ ਬਹੁਤ ਧੰਨਵਾਦ ਆ। ਸੋ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।